ਠਾਲ ਲੈਣਾ ਸੀ, ਦੁੱਧ ਘੁੱਟ ਪਿਆਲ ਲੈਣਾ ਸੀ, ਕਦੋਂ ਦੀ ਸੁੱਤੀ ਆ।
ਨਹੀਂ ਮੰਮੀ, ਜੇ ਹੁਣ ਉਹਨੂੰ ਮੈਂ ਇਦਾਂ ਠਾਤਾ ਆ, ਉਹਨੇ ਕੱਚੀ ਨੀਂਦੇ ਉੱਠ ਕੇ ਰੀ ਰੀ ਕਰਨਾ ਵਾ, ਤੇ ਕੋਈ ਨਹੀਂ, ਉੱਠ ਜਾਂਦੀ, ਆਪਣੀ ਨੀਂਦ ਨਾਲ ਉੱਠੂਗੀ ਆ, ਫਿਰ ਵਾਹਵਾ ਘੜੀ ਆਰੇ ਲੱਗ ਜੂਗੀ।
ਤੇ ਅੱਜ ਰਹਿ ਹਾਂ।
ਨਹੀਂ, ਰਹਿਣਾ ਨਹੀਂ ਆ। ਸਿੰਮੂ ਨੇ ਸਕੂਲੋਂ ਆਉਣਾ, ਫੇਰ ਨਿਆਣੀ ਮੂੰਹ ਚੁੱਕ ਕੇ ਵੇਖੂਗੀ। ਉਹਨੂੰ ਮੈਂ ਕਹਿ ਕੇ ਆਈ ਹਾਂ ਵੀ ਮੈਂ ਮੁੜ ਆਉਣਾ ਵਾ।
ਤੇ ਸਕੂਲੇ ਤੇ ਉਹਨੇ ਆਪੇ ਚੱਲ ਜਾਣਾ ਤਿਆਰ ਹੋ ਕੇ, ਸਿਆਣੀ ਹੋਈ ਆ ਹੁਣ।
ਉਹ ਜਾਣ ਨੂੰ ਤਾਂ ਚੱਲ ਅੱਗੇ ਵੀ ਆਪੇ ਹੀ ਤਿਆਰ ਹੁੰਦੀ ਆ, ਪਰ ਮੈਨੂੰ ਇਹ ਸੀ ਵੀ ਫਿਰ ਮੈਂ ਜਦ ਉਹਨੂੰ ਦੱਸ ਕੇ ਆਉਂਦੀ ਆ। ਹੁਣ ਮੈਂ ਉਹਨੂੰ ਕਹਿ ਕੇ ਆਈ ਮੈਂ ਆ ਜਾਣਾ, ਉਹਦਾ ਧਿਆਨ ਰਹਿਣਾ ਵਾ, ਧਿਆਨ ਵੇਖੀ ਉਹਦਾ ਬੂਹੇ 'ਚ ਹੀ ਹੋਣਾ ਵਾ ਵੀ ਮੰਮੀ ਆਈ ਨਹੀਂ।
ਕਹਿੰਦੇ ਉਹਨੂੰ ਨਿਆਣੀ ਡੀਕਦੀ ਰਹੂਗੀ, ਉਹਨੇ ਬੂਹੇ 'ਚ ਖਲੋਤੀ ਹੋਣੀ ਆ, ਮੁੜ ਕੇ ਆ ਜਾਊਗੀ ਤਾਂ ਉਹਨੂੰ ਵੀ ਨਾਲ ਲੈ ਆਊਗੀ।
ਹਾਂ, ਨਹੀਂ, ਕੋਈ ਨਹੀਂ ਮੰਮੀ, ਮੈਂ ਚੱਲ ਹੀ ਜਾਣਾ ਅੱਜ, ਮੈਂ ਰਹਿਣਾ ਨਹੀਂ ਆ।
ਤੇ ਹੋਰ ਗੱਲ ਦੱਸ ਵੀ ਹੁਣ ਤੇਰੇ ਖਰਚੇ ਪੱਠੇ ਦਾ ਕਿੱਦਾਂ ਵਾ?
ਏਦਾਂ ਟਾਈਮ ਪਾਸ ਹੋਈ ਜਾਣ ਡਿਆ ਵਾ ਪਾਪਾ ਜੀ, ਤੁਹਾਨੂੰ ਪਤਾ ਤਾਂ ਹੈਗਾ ਮੈਂ ਕਿਹੜਾ ਸੌਦਾ ਲਿਆਉਣਾ ਹੁੰਦਾ, ਨਿਆਣਿਆਂ ਦਾ ਨਿੱਕਾ ਮੋਟਾ ਖਰਚਾ ਵਾ, ਸਵਾਈ ਤੋਂ ਹੀ ਕਰ ਕੁਰ ਲਈਦਾ।
ਵੇਖ ਲੈ ਬਹੁਤਾ ਐਵੇਂ ਹੱਥ ਵੀ ਤੰਗ ਤੇ ਨੀਗਾ, ਦੱਸ ਦੇ ਜੇ ਦਿਲ ਦੀ ਗੱਲ ਸਾਨੂੰ ਦੱਸ ਦਿਆ ਕਰ।
ਤੇ ਸੌਦਾ ਪੱਤਾ ਕਿੱਦਾਂ?
ਉਹ ਨਹੀਂ ਨਹੀਂ, ਤੰਗੀ ਕਾਹਦੀ ਆ? ਜੇ ਤੰਗੀ ਹੋਊਗੀ ਵੀ ਤੇ ਘਰਾਂ 'ਚ ਇਦਾਂ ਦੀਆਂ ਮਾੜੀਆਂ ਮੋਟੀਆਂ ਤੰਗੀਆਂ ਆਉਂਦੀਆਂ, ਤੁਸੀਂ ਚਿੰਤਾ ਨਾ ਕਰਿਆ ਕਰੋ।
ਸਭ ਕੁਛ ਤੇਰੀ ਵਾਸਤੇ ਚੰਗਾ ਹੀ ਵੇਖਿਆ ਸੀ, ਪਰ ਗੱਲ ਇਹ ਆ ਵੀ ਕਰਮਾਂ ਤੇਰਿਆਂ ਦਾ ਕੋਈ ਹਿਸਾਬ ਕਿਤਾਬ ਆ। ਧੀਆਂ ਪੁੱਤ ਸਾਰੇ ਮਾਂ ਪਿਓ ਦੇ ਇੱਕੇ ਪੇਟੋਂ ਜਨਮ ਲਿਆ ਹੁੰਦਾ ਤੇ ਕਰਮ ਆਪੋ ਆਪਣੇ ਲਿਖਾਉਂਦੇ ਆ।
ਪੰਜ ਉਂਗਲਾਂ ਜਿਹੜੀਆਂ ਕਿ ਨੇ ਇਹ ਇੱਕੋ ਜਿਹੀਆਂ ਨਹੀਂ ਹੁੰਦੀਆਂ।
ਉਹ ਹੁੰਦੀਆਂ ਤੇ ਨਹੀਂ ਇੱਕੋ ਜਿਹੀਆਂ, ਪਰ ਵਿੱਚ ਖਿਆਲ ਤਾਂ ਰਹਿੰਦਾ ਹੀ ਆ ਨਾ, ਬੰਦਾ ਆਪਣੇ ਘਰ ਸੌਖਾ ਹੋਵੇ, ਕਈ ਗੱਲਾਂ।
ਉਹ ਹੁਣ ਇੰਨਾ ਨਾ ਸੋਚਿਆ ਕਰੋ।
ਚੱਲ ਤੇਰੇ ਕੋਲ ਥੋੜੇ ਜਿਹੇ ਪੈਸੇ ਸੀ, ਇਹ ਕੁੜੀ ਨੂੰ ਦੇ ਦੇ, ਉਹ ਕੁੜੀ ਦੇ ਨਾਂ ਕਰਾ ਛੱਡੂਗੀ ਸਾਡੇ ਨਾਂ ਦੇ।
ਕੋਈ ਨਹੀਂ, ਮੈਂ ਦੇ ਦਿੰਨੀ ਆ।
10-12 ਹਜ਼ਾਰ ਰੁਪਈਆ ਤਾਂ ਹੋਣਾ ਹੀ ਆ।
ਮੰਮੀ, ਕਿਹੜੇ ਪੈਸਿਆਂ ਦੀ ਗੱਲ ਕਰਨ ਡਏ?
ਇਹ ਪੈਸੇ ਕਿਹੜੇ ਆ, ਥੋੜੇ ਥੋੜੇ ਕਰਕੇ ਜੋੜੇ ਇਹ ਸਿੰਮੂ ਵਾਸਤੇ। ਇੱਥੇ ਇਹ ਸੂਹਾਂ ਲੈਂਦੀ ਰਹਿੰਦੀ ਆ, ਉੱਥੇ ਖੜ ਕੇ ਤੇ ਉਹਦਾ ਖਾਤਾ ਖੁਲਾ ਕੇ ਨਾ ਤੇ ਕਾਪੀ ਤੇ ਜਮ੍ਹਾਂ ਕਰਾ ਦੀ, ਕਿਤੇ ਗਾਂਹ ਕੰਮ ਆਉਣਗੇ ਤੇ ਫੇਰ ਜੋੜ ਕੇ ਥੋੜੇ ਫੇਰ ਕਰਾ ਦਾਂਗੇ। ਕੁੜੀਆਂ ਤੇ ਝੱਟ ਵਿਆਹੁਣ ਵਾਲੀਆਂ ਹੋ ਜਾਂਦੀਆਂ, ਵੇਖੀ ਥੋੜੇ ਕੁ ਟਾਈਮ ਨਾਲ ਤੇਰੇ ਮੋਢੇ ਤੇ ਆਣ ਖਲੋਣਾ ਉਹਨੇ।
ਉਹ ਚੱਲ ਕੋਈ ਨਹੀਂ, ਅਸੀਂ ਕਿਹੜੇ ਉਹਦੇ ਸਾਹਮਣੇ ਦੇਣ ਲੱਗੇ ਆ, ਪਰਦੇ ਨਾਲ ਦੇਣ ਲੱਗੇ ਆ ਨਾ, ਤੇ ਕੋਈ ਗੱਲ ਨਹੀਂ, ਕੁੜੀਆਂ ਹੋ ਜਾਣੀਆਂ ਵਾ ਤੇ ਬਹੁਤਾ ਕੁੜੀ ਨੂੰ ਚਿੰਤਾ 'ਚ ਨਾ ਪਾ ਤੂੰ, ਕੁੜੀਆਂ ਵਿਆਹੀਆਂ ਜਾਣਗੀਆਂ ਆਪੇ, ਰਲ ਮਿਲ ਕੇ ਵਿਆਹ ਲਾਂਗੇ, ਕੋਈ ਗੱਲ ਨਹੀਂ।
ਉਹ ਤੇ ਵਿਆਹੀਆਂ ਹੀ ਜਾਣੀਆਂ ਵਾ, ਜੋ ਇਹਨਾਂ ਦੇ ਕਰਮਾਂ 'ਚ ਲਿਖਿਆ ਰੱਬ ਨੇ ਉਹ ਮਿਲ ਹੀ ਜਾਣਾ ਇਹਨਾਂ ਨੂੰ।
ਉਹ ਮਿਲ ਤਾਂ ਜਾਣਾ ਵਾ, ਕੁਛ ਆਪ ਵੀ ਸਿਆਣਪ ਕਰੋਗੀਆਂ ਤੇ ਕੁਛ ਰੱਖੋਗੀਆਂ ਹੱਥ ਪੱਲੇ ਤੇ ਫੇਰ ਹੀ ਆ ਨਾ।
ਉਹ ਮੰਮੀ, ਜੇ ਤੁਸੀਂ ਥੋੜੇ ਬਹੁਤੇ ਜੋੜੇ ਆਇਆ ਤੇ ਤੁਸੀਂ ਆਪਣੇ ਕੋਲ ਰੱਖੋ, ਤੁਹਾਨੂੰ ਵੀ ਦਵਾ ਦਾਰੂ ਵਾਸਤੇ ਲੋੜ ਪੈਂਦੀ ਆ, ਤੇ ਮੁੜ ਕੇ ਤੁਸੀਂ ਕਿਹਦੇ ਮੂੰਹ ਵੱਲ ਵੇਖਣਾ ਵਾ?
ਉਹ ਤੂੰ ਸਾਡੀ ਨਾ ਚਿੰਤਾ ਕਰ, ਸਾਡੇ ਕੋਲ ਸਭ ਕੁਛ ਹੀ ਹੈਗਾ ਵਾ, ਅਸੀਂ ਅਜੇ ਬਾਸਰਦੇ ਨਹੀਂ ਕਿ ਕਿਸੇ ਕੋਲ ਵੀ। ਜਾ ਵੀ ਏਦਾਂ ਕਰ, ਲਿਆਣ ਦੇ ਕੁੜੀ ਨੂੰ ਉਹ ਪੈਸੇ, ਉਹ ਨਹਾਉਣ ਗਈ ਆ ਹੁਣ ਤੇ ਮੁੜ ਕੇ ਉਹਨੂੰ ਪਤਾ ਲੱਗ ਗਿਆ ਐਵੇਂ ਘਰ ਚ ਲੜਾਈ ਪਊ।
ਵੇਖ ਲਓ, ਮੈਨੂੰ ਡਰ ਲੱਗਦਾ ਮੁੜ ਕੇ ਤੁਹਾਡੇ ਨਾਲ ਨਾ ਕੋਈ ਐਵੇਂ ਊਚ ਨੀਚ ਹੋ ਜੇ, ਲੜਾਈ ਨਾ ਪਾ ਕੇ ਰੱਖ ਲੇ ਘਰੇ।
ਉਹ ਐਡੀ ਨਹੀਂ ਗੱਲ ਤੂੰ ਕਰਿਆ ਕਰ, ਐਡਾ ਨਹੀਂ ਸਾਨੂੰ ਉਹਦਾ ਡਰ ਪਿਆ। ਉਹ ਤਾਂ ਅਸੀਂ ਤੇ ਜਰਾ ਕਹਿੰਦੇ ਆ ਵੀ ਨਹੁੰ ਧੀ ਨਾਲ ਅਸੀਂ ਕੀ ਕੂਣਾ ਵਾ, ਨਹੀਂ ਤਾਂ ਅਸੀਂ ਇੱਕ ਬੰਨੇ ਕਰ ਦੇਣੀ ਆ ਉਹ।
ਪਾਪਾ ਜੀ, ਹੋਰ ਕਿਸੇ ਦਾ ਕੋਈ ਪੈਸਾ ਧੇਲਾ ਦੇਣ ਲੈਣ ਵਾਲਾ ਤਾਂ ਨਹੀਂ ਆ?
ਨਹੀਂ ਨਹੀਂ, ਕੋਈ ਪੈਸਾ ਨਹੀਂ ਤੇ ਕਿਸੇ ਦਾ ਦੇਣ ਵਾਲਾ।
ਝੋਨਾ ਵਧੀਆ ਵਾ ਆਪਣਾ?
ਝੋਨਾ ਵਧੀਆ ਵਾ, ਪੈਸੇ ਚਾਰ ਲੈਣੇ ਹੀ ਹੋਣਗੇ ਕਿਸੇ ਕੋਲ, ਦੇਣੇ ਦੂਣੇ ਨਹੀਂ ਗੇ ਮੈਂ।
ਮੈਂ ਸੋਚਣ ਡਈ ਹਾਂ, ਮੇਰੀ ਮਸ਼ੀਨ ਦੇ ਪੈਰ ਖਰਾਬ ਹੋਏ ਸੀ ਤੇ ਝੋਨੇ ਮੈਨੂੰ ਐਰਕੀ ਪੈਰ ਲੈ ਦਿਓ।
ਕੋਈ ਨਹੀਂ, ਲੈ ਦਿੰਦੇ ਆ। ਮਸ਼ੀਨ ਕਿੱਡੀ ਕੁ ਆ, ਮਸ਼ੀਨ ਲੈ ਦਿੰਦੇ ਆ, ਨਾਲ ਹੀ ਪੈਰ ਲੈ ਦਿੰਦੇ ਆ।
ਉਹ ਨਹੀਂ, ਅਜੇ ਤੁਸੀਂ ਕੋਈ ਨਹੀਂ, ਟਾਈਮ ਪਾਸ ਹੋਈ ਜਾਣ ਡਿਆ ਵਾ। ਝੋਨਾ ਜਦੋਂ ਵੇਚ ਲੋਗੇ ਫਿਰ ਲੈ ਦਿਓ।
ਉਹ ਮਸ਼ੀਨ ਹੁਣੇ ਲੈ ਦਿੰਦੇ ਆ ਤੈਨੂੰ ਕਹੇ ਤੇ। ਨਾਲੇ ਮੇਰੀ ਗੱਲ ਸੁਣ, ਉਹਨਾਂ ਦੇ ਅਗਾੜੀ ਬਹੁਤਾ ਚੁੱਪ ਜਿਹਾ ਨਾ ਰਿਹਾ ਕਰ। ਉਹਨਾਂ ਦੀਆਂ ਧੀਆਂ ਪਾਲਣ ਡਈ ਆ, ਆਪਣਾ ਹੱਕ ਖਾਣ ਡਈ ਆ, ਉਹਨਾਂ ਦਾ ਨਹੀਂ ਕੋਈ ਗੱਲ ਐਡੀ ਜ਼ਿਆਦਾ ਨਾ ਰਿਹਾ ਕਰ। ਮੇਰਾ ਵੀ ਧਿਆਨ ਤੇਰੇ ਵਿੱਚ ਹੀ ਰਹਿੰਦਾ ਵਾ।
ਉਹ ਕੋਈ ਗੱਲ ਨਹੀਂ ਪਾਪਾ ਜੀ, ਤੁਸੀਂ ਐਵੇਂ ਧਿਆਨ ਕਰਦੇ ਜੇ। ਉਹਨਾਂ ਦੀਆਂ ਕਾਹਦੀਆਂ, ਜਦੋਂ ਰੱਬ ਨੇ ਮੇਰੀ ਝੋਲੀ ਪਾਈਆਂ ਵਾ ਤੇ ਮੇਰਾ ਫਰਜ਼ ਆ, ਕਰਨਾ ਹੀ ਆ। ਮੈਂ ਹੁਣ ਧੀਆਂ ਨੂੰ ਧੱਕਾ ਥੋੜੀ ਦੇ ਦੇਣਾ।
ਉਹ ਤਾਂ ਹੋ ਹੀ ਜਾਣਾ, ਪਰਮਾਤਮਾ ਨੇ ਸਭ ਕੁਝ ਕਰਨਾ। ਜਿਹੜਾ ਜੀ ਪੈਦਾ ਕੀਤਾ ਉਹਦੇ ਲੇਖ ਵੀ ਲਿਖੇ ਆ ਉਹਨੇ।
ਚਲੋ ਇਦਾਂ ਦੇ ਲਿਖੇ ਹੋਣਗੇ ਸਾਡੇ।
ਵੇਖਾਂ ਹਾਂ ਕਿੰਨੀ ਸੋਹਣੀ ਮੱਤ ਦੇਣ ਡਿਆ ਉਹਨੂੰ। ਉਹਦੇ ਜੋਗਾ ਹੀ ਬਸ ਵਾ, ਕਦੀ ਪੈਰ ਹੋਣ ਪੈਰਾਂ ਦੀ ਡੈ ਪਈ ਆਣ ਕੇ ਸੁਣਾਈ ਕਰਨ, ਮੈਨੂੰ ਪੈਰ ਲੈ ਦੋ। ਇਹ ਨਹੀਂ ਆਖਣਾ ਵੀ ਮੇਰੇ ਭਰਾ ਦਾ ਵੀ ਕੁਛ ਬਣਨ ਵਾਲਾ ਵਾ ਤੇ ਬਣ ਜੇ। ਆਖਣੀ ਹੁਣ ਬੜੀ ਜਾਨ ਤੰਗ ਹੋਈ ਸਾਡੀ ਤੇ ਕੀ ਕਰਨਾ ਤੇ ਨਾ ਕੀ ਕਰਨਾ ਵਾ। ਪੈਸੇ ਗਿਣ ਡਈ ਆ।
ਦੀਪ, ਆ ਲੈ ਸਾਂਭ ਕੇ ਤੇ ਲੈ ਜੀਂ ਹੁਣ, ਤੇ ਧਿਆਨ ਨਾਲ ਜਾਵੀਂ।
ਸਾਂਭ ਕੇ ਨਹੀਂ, ਇਹ ਕੱਲ੍ਹ ਨੂੰ ਜਾ ਕੇ ਬੈਂਕ ਦੇ ਵਿੱਚ ਤੇ ਕੁੜੀ ਦੇ ਨਾਂ ਜਮ੍ਹਾਂ ਕਰਵਾ ਦੀਂ। ਇਹਨਾਂ ਦਾ ਪਤਾ ਨਹੀਂ ਭਲਕੇ ਤੇਰੇ ਨਾਲ ਚੰਗੀ ਤਰ੍ਹਾਂ ਵਰਤਣਾ ਕਿ ਨਹੀਂ ਵਰਤਣਾ। ਉਹਦੀਆਂ ਗੱਲਾਂ ਹੁਣ ਤੂੰ ਹੁਣੇ ਹੀ ਸੁਣਦੀ ਕਿ ਨਹੀਂ?
ਨਹੀਂ, ਕੋਈ ਨਹੀਂ, ਮੈਂ ਉਹਦਾ ਹੀ ਜਮ੍ਹਾਂ ਕਰਾ ਦੇਣੇ ਆ, ਮੈਂ ਪੈਸੇ ਕੀ ਕਰਨੇ ਆ।
ਹਾਂ,
ਮੇਰਾ ਸਰਨ ਡਿਆ ਵਾ।
ਅੱਛਾ, ਮੈਂ ਵੀ ਸੋਚਾਂ ਕਿ ਮੀਨੀ ਜੀ ਤੀਜੇ ਕੁ ਦਿਨ ਕਿਉਂ ਆ ਜਾਂਦੀ ਆ, ਹੈਂ। ਅੱਛਾ, ਉਹਦੇ ਕੋਲੋਂ ਵਿਚਾਰੇ ਗਰੀਬ ਕੋਲੋਂ ਲੈ ਕੇ ਪੈਸੇ ਤੇ ਇਹ ਮੈਡਮ ਦੇ ਪਾਉਣ ਡੇ ਖਾਤਿਆਂ 'ਚ ਤੇ ਕੁੜੀਆਂ ਦੇ ਖਾਤੇ ਖੁਲਾਉਣ ਡੇ, ਤੇ ਸਾਨੂੰ ਕਹਿ ਦਿੰਦੇ ਘਰ ਪੈਸੇ ਹੀ ਹੈ ਨਹੀਂ, ਸੌਦੇ ਲਈ ਮੰਗੋ ਹੈ ਹੀ ਨਹੀਂ, ਕਿੱਥੋਂ ਦਈਏ। ਆਉਂਦਾ ਨਾ ਫੋਨ, ਉਹਨੂੰ ਵੀ ਦੱਸਦੀ ਆ ਵੀ ਭਾਊ ਤੇਰੇ ਕੋਲੋਂ ਦਵਾਈ ਦਾ ਬਹਾਨਾ ਮਾਰ ਮਾਰ ਕੇ ਪੈਸੇ ਲੈ ਲੈ ਕੇ ਨਾ, ਤੇ ਬਈ ਇੱਥੇ ਤੇ ਕੁੜੀ ਦੇ ਮਾਰ ਅਕਾਊਂਟ ਖੋਲ੍ਹਣ ਡਏ ਆ ਵੀ ਕੁੜੀ ਦੇ ਖਾਤੇ 'ਚ ਪੈਸੇ ਜਮ੍ਹਾਂ ਕਰਾ ਲਾ, ਮੁੜ ਕੇ ਤੇਰੇ ਵਰਤੇ ਜਾਣਗੇ। ਤੇ ਕਿੱਦਾਂ ਦਾ ਸਾਡੇ ਘਰ ਦਾ ਝੱਟ ਲੰਘਣਾ।
ਭਾਬੀ ਜੀ, ਤੁਸੀਂ ਅੰਦਰ ਹੀ ਆ ਗਏ, ਨਹਾ ਕੇ ਲੰਮੇ ਪੈ ਗਏ ਜੇ, ਮੈਂ ਉੱਥੇ ਟਿੱਕਣ ਡਈ ਆ।
ਆ ਜਾ ਬਹਿ ਜਾ। ਨਹੀਂ ਲੰਮੇ ਮੈਂ ਅੱਧਾ, ਮੈਂ ਤਾਂ ਕਦੇ ਦੀ ਨਹਾ ਕੇ ਆਣ ਕੇ ਲੰਮੇ ਪੈ ਗਈ। ਫਿਰ ਮੈਂ ਕੀ ਕਰਨਾ, ਤੁਸੀਂ ਡਏ ਸੀ ਮੰਮੀ ਹੁਣਾਂ ਨਾਲ ਦੁੱਖ ਸੁੱਖ ਆਪਣਾ ਫੋਲਣ, ਮੈਂ ਫਿਰ ਇੱਥੇ ਆਣ ਕੇ ਬਹਿ ਗਈ। ਮੈਂ ਚੱਲ ਕੀ ਮੈਂ ਇਹਨਾਂ ਦੇ ਵਿੱਚ ਬਹਿੰਦੀ ਚੰਗੀ ਲੱਗਦੀ ਆ।
ਹਾਏ ਹਾਏ, ਆਹ ਕਿੱਦਾਂ ਦੀ ਤੁਸੀਂ ਭਾਬੀ ਗੱਲ ਕਰਨ ਡਏ? ਦੱਸ, ਵਿੱਚ ਤੁਸੀਂ ਨਹੀਂ ਬਹਿਣਾ ਤੇ ਮੈਂ ਕਿਹੜਾ ਇੱਥੇ ਰਹਿਣਾ ਸੀ, ਮੈਂ ਤਾਂ ਚਲੀ ਜਾਣਾ ਸੀ।
ਭਰਾ ਭਰਜਾਈ ਕੋਲੋਂ 100 ਪੜਦੇ ਹੁੰਦੇ ਆ ਜਿਹੜਾ ਅਸੀਂ ਆਪਣੇ ਮਾਂ ਪਿਓ ਨਾਲ ਸ਼ੇਅਰ ਕਰਨੇ ਹੁੰਦੇ, ਤੇ ਮੈਂ ਤੂੰ ਬੈਠੀ ਆਪਣੇ ਮਾਂ ਪਿਓ ਨਾਲ ਦੁੱਖ ਸੁੱਖ ਫੋਲਣ ਡਈ ਆ, ਤੇ ਮੈਂ ਫਿਰ ਆਣ ਕੇ ਇੱਥੇ ਲੰਮੇ ਪੈ ਗਈ ਆ।
ਉਹ ਨਹੀਂ ਨਹੀਂ ਭਾਬੀ ਜੀ, ਮੈਂ ਤਾਂ ਸਾਰਾ ਦੁੱਖ ਸੁੱਖ ਤੁਹਾਡੇ ਨਾਲ ਵੀ ਕਰਦੀ ਆ, ਮੈਂ ਕਾਹਦੇ ਪਰਦੇ ਰੱਖਣੇ ਆ?
ਨਹੀਂ ਨਹੀਂ ਦੀਪ, ਪੜਦੇ 100 ਗੱਲਾਂ ਦੇ ਹੋ ਹੀ ਜਾਂਦੇ ਕਈਆਂ ਦੇ। ਚੱਲ ਕੋਈ ਨਹੀਂ, ਮੈਂ ਤੇ ਹੱਸਣ ਡਈ ਓਦਾਂ ਹੀ।
ਨਹੀਂ, ਜੇ ਕੋਈ ਗੱਲ ਹੈਗੀ ਆ ਤੇ ਮੇਰੇ ਨਾਲ ਕਰ ਸਕਦੇ ਜੇ ਤੁਸੀਂ।
ਨਹੀਂ ਨਹੀਂ, ਕੋਈ ਗੱਲ ਨਹੀਂ ਇਦਾਂ ਦੀ, ਮੈਂ ਤਾਂ ਓਦਾਂ ਡਈ ਸੀ ਗੱਲ ਕਰਨ ਵੀ ਚਲੋ ਹੋ ਹੀ ਜਾਂਦਾ ਮਾਵਾਂ ਧੀਆਂ ਦਾ, ਪਿਓ ਧੀ ਦਾ 100 ਪੜਦਾ ਹੋ ਜਾਂਦਾ ਓਦਾਂ ਵੀ।
ਚੱਲ ਕੋਈ ਨਹੀਂ ਭਾਬੀ ਜੀ, ਮੈਂ ਤੇ ਹੁਣ ਚੱਲ ਜਾਣਾ ਸੀ ਤੇ ਮੈਂ ਤਾਂ ਤਾਂ ਆਈ ਹਾਂ ਤੁਹਾਡੇ ਕੋਲ ਵੀ ਕਿਤੇ ਤੁਸੀਂ ਵੀ ਗੇੜਾ ਮਾਰਿਓ।
ਕੋਈ ਗੱਲ ਨਹੀਂ, ਮਾਰਾਂਗੇ, ਵੀਰ ਤੇਰੇ ਨੇ ਆਉਣਾ ਵਾ ਥੋੜੇ ਦਿਨਾਂ ਤੱਕ, ਕੋਈ ਨਹੀਂ ਫਿਰ ਅਸੀਂ ਮਾਰ ਲਾਂਗੇ ਤੇਰੇ ਕੋਲੋਂ ਗੇੜਾ, ਆਵਾਂਗੇ।
ਉਹ ਭਾਬੀ ਜੀ, ਮੰਮੀ ਨੇ ਇੱਕ ਦੋ ਵਾਰੀ ਮੈਨੂੰ ਪੁੱਛਿਆ ਵਾ, ਆਂਦੇ ਤੇਰੀ ਭਰਜਾਈ ਨਾਰਾਜ਼ ਆ, ਆਉਂਦੀ ਜਾਂਦੀ ਨਹੀਂ ਆ।
ਵੇ ਵੇਖ ਹੁਣ ਤੇਰੇ ਸਾਹਮਣੇ ਹੀ ਆ ਸਾਰਾ ਕੰਮ ਹੀ, ਜੋ ਸਵੇਰ ਤੋਂ ਲੱਗਣਾ ਹੁੰਦਾ ਕੰਮ ਧੰਦੇ ਆਪ ਹੀ ਸਾਰਾ ਕਰਨਾ ਪੈਂਦਾ ਵਾ। ਮੰਮੀ ਨੇ ਤੇ ਕਦੀ ਕੰਮ ਨੂੰ ਹੱਥ ਹੀ ਨਹੀਂ ਲਾਇਆ ਹੈਗਾ, ਤੇ ਘਰੋਂ ਸਵੇਰ ਨੂੰ ਕਰਕੇ ਜਾਣਾ, ਸ਼ਾਮਾਂ ਨੂੰ ਆਣ ਕੇ ਫੇਰ ਸਾਰਾ ਹੀ ਕੰਮ ਕਰਨਾ, ਬੜਾ ਹੀ ਔਖਾ ਲੱਗਦਾ ਵਾ। ਤੇ ਕੋਈ ਗੱਲ ਨਹੀਂ, ਟਾਈਮ ਕੱਢ ਕੇ ਤੇ ਆਪਾਂ ਤੇਰੇ ਕੋਲ ਹਰ ਹੀਲੇ ਆਵਾਂਗੇ ਜ਼ਰੂਰ।
ਉਹ ਭਾਬੀ ਜੀ, ਮੰਮੀ ਨੇ ਬਥੇਰਾ ਚਿਰ ਕੀਤਾ ਵਾ, ਚੱਲ ਹੁਣ ਆਹ ਵਾਲੀ ਉਮਰ ਤੇ ਤੁਹਾਨੂੰ ਪਤਾ ਵਾ ਵਿਹਲੇ ਬਹਿਣ ਦੀ ਹੁੰਦੀ ਆ, ਤੇ ਜੇ ਹੁਣ ਵੀ ਨਾ ਉਹ ਕੰਮ ਹੀ ਕਰੀ ਗਿਆ ਤੇ ਫਿਰ ਉਹਨਾਂ ਨੇ ਸੁੱਖ ਕਦੋਂ ਲਿਆ?
ਗੱਲ ਤੇ ਹੈ ਵਾ, ਚਲੋ ਦੀਪ ਵਿਹਲੇ ਸਾਰੀ ਉਮਰ ਕੀਤਾ ਵੀ ਆ ਤੇ ਹੁਣ ਵਿਹਲੇ ਬਹਿਣ ਦੀ ਵੀ ਹੈਗੀ ਆ, ਪਰ ਥੋੜਾ ਬਹੁਤਾ ਤੇ ਲਾਗੋ ਕਰਾਇਆ ਕਰਨ। ਹੁਣ ਸਾਰਾ ਹੀ ਮੇਰੇ ਸਿਰ ਤੇ ਸੁੱਟ ਛੱਡਦੇ ਆ ਤੇ ਮੈਂ ਵੀ ਕਿੰਨਾ ਕੁ ਕਰਿਆ ਕਰਾਂ ਕੰਮ।
ਉਹ ਚੱਲ ਵੱਡੇ ਤੇ ਆਖ ਦਿੰਦੇ ਸਿਆਣੇ ਘਰ ਦਾ ਜਿੰਦਰਾ ਹੀ ਹੁੰਦੇ ਆ, ਕਿਤੇ ਜਾਈਏ ਆਈਏ ਤੇ ਬੂਹੇ ਖੁੱਲੇ ਛੱਡ ਦਈਦੇ ਇਹਨਾਂ ਦੇ ਸਿਰ ਤੇ।
ਹੈ ਤੇ ਏਦਾਂ ਹੀ ਆ ਚਲੋ, ਪਰ ਫਿਰ ਵੀ ਥੋੜਾ ਬਹੁਤਾ ਲਾਗੋ, ਚੱਲ ਸਵੇਰ ਨੂੰ ਕੱਲੀ ਰੋਟੀ ਬਣ ਜੇ ਨਾ ਤੇ ਇੰਨੇ ਨਾਲ ਵੀ ਬੜਾ ਸੁੱਖ ਹੋ ਜਾਂਦਾ ਵੀ ਚੱਲ ਲਾਗੋ ਰੋਟੀ ਬਣ ਗਈ ਤੇ ਮੈਂ ਉਤਲਾ ਪੁਤਲਾ ਕਰ ਲਾਂ। ਫਿਰ ਉਤਲਾ ਪੁਤਲਾ ਵੀ ਮੈਨੂੰ ਕਰਨਾ ਪੈਂਦਾ ਤੇ ਰੋਟੀ ਦਾ ਵੀ ਮੈਨੂੰ ਕਰਨਾ ਪੈਂਦਾ।
ਚਲੋ ਕੋਈ ਗੱਲ ਨਹੀਂ, ਆ ਜਾਓ ਬਾਹਰ ਫਿਰ ਭਾਬੀ, ਮੈਂ ਜਾਣਾ ਵਾ ਹੁਣ।
ਰਹਿਣਾ ਨਹੀਂ ਸੀ?
ਨਹੀਂ ਨਹੀਂ, ਤੁਹਾਨੂੰ ਪਤਾ ਹੀ ਆ ਸਿੰਮੂ ਘਰੇ ਆ ਤੇ ਫਿਰ ਡੀਕਦੀ ਹੋਣੀ ਆ।
ਮੰਮੀ ਡੈਡੀ ਆਏ ਨਹੀਂ ਅਜੇ?
ਅਜੇ ਆਏ ਨਹੀਂ, ਕਿਤੇ ਗਾੜੀ ਕੰਮ ਚੱਲ ਗਏ ਹੋਣੇ ਆ।
ਕੀ ਪਤਾ ਕੰਮ ਚੱਲ ਗਏ ਆ ਕਿ ਕਹਿੰਦੇ ਹੋਣਗੇ ਕੋਲ ਰਕਮ ਵਾ ਤੇ ਮੈਂ ਛੱਡ ਹੀ ਆਉਣਾ ਉੱਥੇ ਹੀ, ਰਾਹ 'ਚ ਇੱਕ ਸੌ ਖਤਰਾ।
ਕਿਹੜੀ ਰਕਮ?
ਕਿਹੜੀ ਰਕਮ? ਉਹੀ ਜਿਹੜੀ ਤੁਸੀਂ ਸੁੱਖ ਨਾਲ ਗਿਣ ਕੇ ਦਿੱਤੀ ਉਹਨੂੰ 15-16,000 ਰੁਪਈਆ। ਇੱਥੇ ਮੈਂ ਤੁਹਾਡੇ ਕੋਲੋਂ ਉਧਾਰੇ ਮੰਗੇ ਸੀ ਵੀ ਚੱਲ ਮੈਨੂੰ ਮੰਮੀ ਸਿਲੰਡਰ ਭਰਾਉਣ ਨੂੰ ਦੇ ਦਿਓ, ਤੇ ਤੁਸੀਂ ਕਹਿੰਦੇ ਮੇਰੇ ਕੋਲ ਕੋਈ ਪੈਸਾ ਹੀ ਹੈ ਨਹੀਂ। ਹੁਣ ਤੁਹਾਡੇ ਕੋਲ ਚਾਟੀ ਡੋਲੀ ਨਿਕਲ ਆਏ ਆ ਪੈਸੇ। ਜੇ ਤੁਸੀਂ ਸਾਡੇ ਹੁੰਦਿਆਂ ਦਿੱਤੇ ਹੁੰਦੇ ਤਾਂ ਸਾਡੀ ਵੀ ਕੋਈ ਇੱਜ਼ਤ ਹੁੰਦੀ ਵੀ ਭਰਾ ਭਰਜਾਈ ਨੇ ਦਿੱਤੇ ਆ। ਜਦੋਂ ਤੁਸੀਂ ਉਹਨੂੰ ਚੋਰੀ ਮੁੱਠਾਂ 'ਚ ਦੇ ਦਿੰਦੇ ਆ ਤੇ ਉੱਥੇ ਸਾਡੀ ਕੋਈ ਇੱਜ਼ਤ ਹੈਗੀ ਆ? ਸਾਨੂੰ ਕਹਿ ਦਿੰਦੀ ਆਇਓ ਆਇਓ, ਤਾਂ ਅਸੀਂ ਦੱਸ ਕੀ ਇੱਜ਼ਤ ਉੱਥੇ ਲੈ ਕੇ ਜਾਈਏ? ਅਸੀਂ ਤਾਂ ਆਪੇ ਉਹਦੇ 'ਚ ਫਿੱਕੇ ਪੈਣਾ ਵਾ ਜਦੋਂ ਉਹਨੇ ਕਹਿਣਾ ਮੈਨੂੰ ਮਾਂ ਪਿਓ ਦਿੰਦਾ ਮੈਨੂੰ ਸਾਰਾ ਕੁਛ, ਮੇਰੇ ਭਰਾ ਭਰਜਾਈਆਂ ਨੇ ਕਦੀ ਦਿੱਤਾ ਹੀ ਨਹੀਂ ਆ।
ਨੀ ਮੇਰੀ ਸੁਣ ਗੱਲ, ਤੁਸੀਂ ਭਰਾ ਭਰਜਾਈਆਂ ਲੁੱਟੇ ਜੇ, ਤੁਸੀਂ ਆਪਣੇ ਥਾਂ ਦੇਣੇ, ਅਸੀਂ ਆਪਣੇ ਥਾਂ ਦੇਣੇ। ਅਸੀਂ ਥੋੜਾ ਥੋੜਾ ਦੁੱਧ ਪਾਉਂਦੇ ਆ, ਉਹਦੇ ਬਦਲੇ ਪਾਉਂਦੇ ਆ ਵੀ ਚੱਲ ਕੁੜੀ ਉਹਦੀ ਵਿਆਹੁਣ ਵਾਲੀ ਹੋ ਚੱਲੀ ਆ, ਤੇ ਇੱਥੇ ਦੇਤਾ 12-13 ਹਜ਼ਾਰ ਰੁਪਈਆ, ਤੇ ਤੇਰੀ ਕੀ ਹਿੱਕ ਤੇ ਸੱਪ ਲੇਟਦਾ ਨਹੀਂ?
ਮੇਰੀ ਹਿੱਕ ਤੇ ਤਾਪੇ ਸੱਪ ਲੇਟਣਾ, ਜੇ ਮੈਨੂੰ ਪੁੱਛ ਕੇ ਦਿੱਤਾ ਹੁੰਦਾ ਤੇ ਚੱਲ ਮੈਨੂੰ ਵੀ ਪਤਾ ਹੁੰਦਾ। ਇਹੋ ਗੱਲਾਂ ਤੋਂ ਤੁਸੀਂ ਨੋਵਾਂ ਨੂੰ ਫਿੱਕੇ ਪਾਉਂਦੇ ਜੇ, ਕਿਹੜੀ ਗੱਲ ਤੋਂ ਪਿੱਛੇ ਪਾਉਂਦੇ? ਇਸੇ ਗੱਲ ਤੋਂ ਪੈਣ ਡਈਆਂ ਵਾ ਪਿੱਛੇ। ਫੇਰ ਤੁਸੀਂ ਕਹਿ ਦਿੰਦੇ ਆ ਨੋਵਾਂ ਹੀ ਨਹੀਂ ਚੰਗੀਆਂ, ਨੋਵਾਂ ਤੇ ਆਪੇ ਨਹੀਂ ਤੁਹਾਨੂੰ ਚੰਗੀਆਂ ਲੱਗਣੀਆਂ। ਜਦੋਂ ਚੋਰੀਆਂ ਗੋਲ ਮੋਲ ਗੱਲਾਂ ਅੰਦਰੇ ਧੀਆਂ ਦੀ ਮੁੱਠਾਂ 'ਚ ਕਰ ਦੇਣੀਆਂ, ਫੇਰ ਤੁਸੀਂ ਸੱਚੀਆਂ ਸੁਣਾਉਂਦੀਆਂ ਨੋਵਾਂ, ਫੇਰ ਤੁਸੀਂ ਕਹਿੰਦੀਆਂ ਨੋਵਾਂ ਹੀ ਨਹੀਂ ਚੰਗੀਆਂ।
ਫਿੱਕੇ ਤੂੰ ਕਿਹੜੀ ਗੱਲੋਂ ਪੈਣਾ? ਜਾ ਹਾਂ ਤੇ ਉੱਥੇ ਦੇ ਕੇ ਆ ਹਾਂ 150, ਤੇ ਫਿੱਕੇ ਕਿਹੜੀ ਗੱਲੋਂ ਪੈਣੀ ਆ ਤੂੰ? ਪਛਾਂ ਕਿਹੜੀ ਗੱਲੋਂ ਹੁੰਨੀ ਆ?
ਇਸੇ ਗੱਲੋਂ ਫਿੱਕੇ ਪੈਣੀ ਆ ਨਾ। ਜਦੋਂ ਫਿਰ ਆਈ ਨੂੰ ਵੀ ਪੁੱਛਾਂ ਤੇ ਤਾਂ ਵੀ ਕਹਿਣਾ ਤੂੰ ਪੁੱਛਦੀ ਨਹੀਂ ਉਹਨੂੰ ਆਈ ਨੂੰ। ਉਹ ਵਾ ਜੇ 100 ਗੱਲਾਂ ਤੁਸੀਂ ਨੌ ਮਾਵਾਂ ਧੀਆਂ ਕਰਦੀਆਂ ਰਹਿੰਦੀਆਂ ਮੇਰੇ ਵਰਖਲਾਫੀ ਬਹਿ ਕੇ। ਕਦੀ ਤੂੰ ਆਖਿਆ ਵਾ ਵੀ ਨਾ ਮੇਰੀ ਨੌ ਬੜੀ ਚੰਗੀ? ਕਦੀ ਕਿਹਾ ਤੂੰ?
ਬਹੁਤੀਆਂ ਗੱਲਾਂ ਨਾ ਕਰ, ਤੇਰੇ ਕੋ ਕੀ ਨੀਗਾ, ਤੂੰ ਲੁੱਟੀ ਆ, ਤੈਨੂੰ ਪੈਸੇ ਨਹੀਂ ਪਾਉਂਦਾ ਮੁੰਡਾ। ਤੂੰ ਜਾਇਆ ਆਇਆ ਕਰ ਹਾਂ, ਕਿਹੜੀ ਗੱਲੋਂ ਨਹੀਂ ਤੂੰ ਜਾਂਦੀ? ਤੇ ਨਾ ਅਸੀਂ ਆਪਣੀ ਧੀ ਦਾ ਵੀ ਥੋੜਾ ਸੋਚਣਾ ਵਾ। ਤੈਨੂੰ ਮਹਿਲ ਮਾੜੀਆਂ ਪਾਤੇ ਨਾ, ਉਹਨੂੰ ਕੀ ਦਿੱਤਾ ਵਾ ਵਿਚਾਰੀ ਨੂੰ ਅਸੀਂ?
ਮੈਂ ਤੇ ਕਹਿੰਦੀ ਆ ਵੀ ਜਿਹੜੇ 4 ਕਿੱਲੇ ਆ ਕੇ ਤੁਸੀਂ ਆਪਣੀ ਕੁੜੀ ਦੇ ਨਾਂ ਲਵਾ ਦਿਓ। ਇਹੀ ਗੱਲ ਬਾਰ-ਬਾਰ ਕਹਿੰਦੇ ਮਹਿਲ ਮਾੜੀ, ਮਹਿਲ ਮਾੜੀਆਂ ਸਾਨੂੰ ਤੁਸੀਂ ਕੀ ਪਾ ਦਿੱਤੀਆਂ ਵਾ? ਸਮਝ ਤੇ ਆਉਂਦੀ ਨਹੀਂ। ਸਾਰੀ ਉਮਰ ਤੇ ਤੁਸੀਂ ਆਪਣੀ ਧੀ ਦਾ ਪੱਖ ਪੂਰਦੇ ਰਹੇ ਜੇ, ਅਜੇ ਵੀ ਤੁਸੀਂ ਕਹਿੰਦੇ ਅਸੀਂ ਕੀਤਾ ਕੀ ਆਪਣੀ ਧੀ ਲਈ? ਮੈਂ ਤੇ ਕਿਹਾ ਲਿਖਾ ਦਿਓ, ਆਹ ਕੋਠੀ ਵੀ ਉਹਦੇ ਨਾਂ ਕਰਾ ਦਿਓ।
ਮੇਰੀ ਸੁਣ ਲੈ ਗੱਲ, ਕੁੜੀ ਨੂੰ ਪਿਆ ਵਾ ਵਖਤ, ਸਾਡੇ 5-7 ਹਜ਼ਾਰ ਨਾਲ ਵੱਡੀ ਨਹੀਂ ਉਹਨੇ ਹੋ ਜਾਣਾ। ਇਹ ਤੇ ਇੱਕ ਹਿਰਖ ਜੇ ਹੁੰਦੇ ਆ, ਤੇ ਬਹੁਤੀਆਂ ਗੱਲਾਂ ਨਾ ਕਰਿਆ ਕਰ, ਤੈਨੂੰ ਮੈਂ ਦੱਸਾਂ, ਤੂੰ ਜ਼ਿਆਦੀਆਂ ਗੱਲਾਂ ਕੋ ਸਿੱਖਦੀ ਜਾਨੀ ਆਂਢ ਗੁਆਂਢ।
ਮੈਨੂੰ ਕੋਈ ਨਹੀਂ ਗੱਲਾਂ ਸਿਖਾਲਣ ਆਉਂਦਾ, ਮੈਨੂੰ ਬਸ ਤੁਹਾਡੀਆਂ ਹੀ ਗੱਲਾਂ ਤੋਂ ਮੱਤ ਆਉਂਦੀ ਜਾਣ ਡਈ ਆ, ਜਿਹੜੇ ਤੁਸੀਂ ਮੇਰੇ ਕੋਲੋਂ ਪਰਦੇ ਰੱਖ ਰੱਖ ਕੰਮ ਕਰਨ ਡੇ, ਠੀਕ ਆ ਨਾ? ਤੇ ਮੀਸਣੀ ਜੀ ਆ, ਉਹਦਾ ਨੀ ਫਰਜ਼ ਬਣਦਾ ਵੀ ਮੈਂ ਵੀ ਭਰਾ ਭਰਜਾਈ ਨੂੰ ਕਿਤੇ ਕੁਛ ਪੁੱਛ ਲਿਆ ਕਰਾਂ? ਮੈਨੂੰ ਪੁੱਛ ਲੈਂਦੀ ਵੀ ਭਾਬੀ ਮੈਨੂੰ ਪੈਸਿਆਂ ਦੀ ਲੋੜ ਆ, ਤੇ ਮੈਂ ਉਹਨੂੰ ਨਾ ਕਰ ਦਿੰਦੀ।
ਬਹੁਤੀ ਜ਼ਬਾਨ ਜੀ ਨਾ ਲਮਕਾ, ਕੁੜੀ ਹਿੱਸੇਦਾਰ ਵਾ ਇਸ ਘਰ ਦੀ।
ਮੈਂ ਤੇ ਕਿਹਾ ਦੇ ਦੋ ਹਿੱਸਾ ਕੁੜੀ ਨੂੰ, ਮੈਂ ਕਿਹੜੀ ਨਾ ਕਰਨ ਡਈ ਆ?
ਅੱਧ ਵੰਡਾ ਕੇ ਲੈ ਦੇਤਾ ਨਾ ਤੇ ਤੈਨੂੰ ਲੱਗ ਜਾਣਾ ਪਤਾ।
ਮੈਂ ਤੇ ਕਿਹਾ ਲਿਆਓ ਰਜਿਸਟਰ ਤੇ ਕਰਕੇ ਤੇ ਸਾਰਾ ਕੁਛ ਕੁੜੀ ਦੇ ਨਾਂ ਲਿਖਾ ਦੋ, ਭਲਕੇ ਉਹਦੀ ਕੁੜੀ ਵਿਆਹੁਣ ਵਾਲੀਆਂ ਹੋ ਜਾਣੀਆਂ, ਉਹਨਾਂ ਨਾਲ ਵਿਆਹ ਸੌਖੇ ਹੋ ਜਾਣਗੇ। ਮੈਂ ਕਿਹੜਾ ਕਹਿਨੀ ਆ?
ਤੇਰਾ ਇਹ ਵੀ ਚਾਅ ਲਾ ਹੀ ਦਿੰਨੇ ਆ। ਇਹਨੂੰ ਭੂਤਨੀ ਨੂੰ ਕਿੱਥੋਂ ਪਤਾ ਲੱਗ ਗਿਆ? ਇਹਨੇ ਤਾਂ ਹੁਣ ਕਈ ਦਿਨ ਕਲਾ ਹੀ ਨਹੀਂ ਛੱਡਣੀ ਘਰ ਦੇ ਵਿੱਚ, ਇਹਨੇ ਕਲਾ ਹੀ ਪਾ ਛੱਡਣੀ ਆ।
ਐਡੀ ਤੇਜ਼ ਜਨਾਨੀ ਆ, ਇਹਦੇ ਦੀਦਿਆਂ 'ਚ ਮਾਸਾ ਡਰ ਹੀ ਨਹੀਂ ਆ। ਮੈਨੂੰ ਗੁੱਸਾ ਚੜ ਚੜ ਜਾਣ ਡਿਆ, ਇੱਕ ਚੜਨ ਡਿਆ ਤੇ ਇੱਕ ਉਤਰਨ ਡਿਆ। ਕੀ ਕਰਾਂ, ਮੇਰੇ ਤੇ ਸੀਨੇ 'ਚ ਭਾਂਬੜ ਮੱਚਣ ਡਏ ਆ। ਇਹਨੂੰ ਇੰਨਾ ਨਹੀਂ ਪਤਾ ਲੱਗਾ ਵੀ ਮੈਂ ਉਹਨੂੰ ਦੱਸ ਕੇ ਜਾਵਾਂ, ਮੈਨੂੰ ਸੁੱਤੀ ਨੂੰ ਛੱਡ ਗਈ ਆ। ਐਡੀ 420 ਖੇਡ ਗਈ ਮੇਰੇ ਨਾਲ। ਮੈਂ ਮਨਾ ਕੀਤਾ ਸੀ ਵੀ ਨਾ ਜਾਈ, ਤੇ ਵੇਖ ਮੈਨੂੰ ਸੁੱਤਿਆਂ ਛੱਡ ਗਈ ਆ। ਸੱਚੀ ਵੀ ਹੋ ਗਈ ਆ ਤੇ ਦੱਸ ਕੇ ਵੀ ਨਹੀਂ ਗਈ। ਮਾਤਾ ਜੂ ਹੈਗੀ ਆ ਬੇੜੀਆਂ 'ਚ ਵੱਟੇ ਪਾਉਣ ਨੂੰ, ਉਹ ਦਿੰਦੀ ਇਹਨੂੰ ਉਂਗਲਾਂ ਵੀ ਚਾਹ ਤੂੰ, ਕੋਈ ਗੱਲ ਨਹੀਂ, ਇਹ ਕਿਹੜੇ ਖੇਤ ਦੀ ਮੂਲੀ ਆ, ਇਹਨੂੰ ਨੀ ਨਾ ਪਰਵਾਹ। ਤੇ ਮੈਨੂੰ ਕੀ ਲੋੜ ਵੱਡੇ ਵੱਡੇ ਪਰਦੇ ਰੱਖਣ ਦੀ, ਮੈਂ ਆਪਣਾ ਖੂਨ ਸਾਣ ਡਈ ਬੈਠੀ ਇੱਥੇ, ਟੈਨਸ਼ਨ ਨਾਲ ਰੰਗ ਕਾਲਾ ਕਰ ਲਿਆ। ਮੈਂ ਵੀ ਗਵਾਂਢਣ ਕੋ ਜਾਨੀ ਆ ਤੇ ਇਹਦੇ ਪਰਦੇ ਸਾਰੇ ਖੋਲ ਕੇ ਆਉਣੀ ਆ, ਫੇਰ ਵੇਖੀ ਤੂੰ ਨਹੁੰ ਸੱਸ ਦੇ ਕਿਦਾਂ ਸੱਤੀ ਕੱਪੜੀ ਅੱਗ ਲੱਗਦੀ ਆ। ਚੱਲ ਮਨਾ। ਵੇਖ ਹਾਂ, ਭੈਣ ਇੱਥੇ ਘੋਰਨੇ 'ਚ ਵੜ ਕੇ ਪਈ ਆ ਤੇ ਮੈਂ ਸਾਰੇ ਅੰਦਰਾਂ 'ਚ ਲੱਭਦੀ ਆਈ ਆ। ਪ੍ਰੀਤ।
ਹਾਂਜੀ ਦੀਦੀ।
ਕੁੜੀ ਵੇਖ, ਤੈਨੂੰ ਇੱਕ ਆ ਏਸੀ ਨੀ ਨਿਕਲਣ ਦਿੰਦਾ, ਗੱਲ ਹੋਰ ਕੋਈ ਨਹੀਂ ਆ।
ਬਹਿ ਜਾ। ਨਹੀਂ ਨਹੀਂ, ਏਸੀ ਨੇ ਕੀ ਨਿਕਲਣ ਦੇਣਾ ਵਾ।
ਹਾਂ।
ਮੈਂ ਨਾ ਸਵੇਰੇ ਧੁੱਪ ਕਿੰਨੀ ਚੜ ਗਈ ਤੇ ਕੱਪੜੇ ਧੋਣ ਡੈ ਪਈ। ਮੈਂ ਕਿਹਾ ਚੱਲ ਧੋ ਕੇ ਬਹਿਨੀ ਆ, ਤੇ ਗਰਮੀ ਬੜੀ ਲੱਗੀ, ਮੈਂ ਹਾਰ ਕੇ ਲੰਮੇ ਪੈ ਗਈ ਆਣ ਕੇ ਅੱਧ 'ਚ ਹੀ ਛੱਡ ਕੇ। ਸੁਣਾ, ਕੀ ਕਰਦੀ ਆਈ ਆਂ?
ਨਹੀਂ ਕਰਨਾ ਕੁਰਨਾ ਕੀ ਆ, ਬਸ ਆ ਲੂਹਾ ਫੂਕਾ ਹੀ ਏਦਾਂ ਹੀ। ਘਰ ਦੇ।
ਦੀਪ ਦਾ ਵਾਹਵਾ ਆਸਰਾ ਸੀ, ਜਿੱਦਣ ਦੀ ਹਟ ਗਈ ਮੇਰੇ ਕੋਲ ਤਾਂ ਕੰਮ ਨਿਬੜਦਾ ਹੀ ਨਹੀਂ ਆ। ਇੰਨੀ ਗਰਮੀ ਲੱਗੀ ਭੈਣਾ, ਧੁੱਪਾਂ ਹੀ ਪਤਾ ਨਹੀਂ ਕਿੱਦਾਂ ਦੀਆਂ ਤਿੱਖੀਆਂ ਜਿਹੀਆਂ ਲੱਗੀਆਂ।
ਮੰਨਦੀ ਤੇ ਮੈਂ ਤੈਨੂੰ ਭੈਣ ਆ, ਤੂੰ ਭਾਵੇਂ ਮੰਨੇ ਚਾਹੇ ਨਾ ਮੰਨੇ।
ਲੈ ਹਾਂ। ਦੱਸ।
ਜੇ ਤੂੰ ਦੀਪ ਦੀ ਗੱਲ ਸੁਣੇਗੀ ਨਾ ਤੇ ਤੇਰੇ ਪੈਰਾਂ ਥੱਲੋਂ ਜ਼ਮੀਨ ਨਿਕਲ ਜਾਣੀ ਆ।
ਦੀਪ ਦੀ ਗੱਲ? ਕਿਹੜੀ ਗੱਲ ਦੀਪ ਦੀ?
ਮੈਂ ਤੈਨੂੰ ਜਦੋਂ ਵੜਦੀ ਹਾਂ ਨਾ ਵੀ ਇਹਨੂੰ ਕੰਮ ਤੇ ਨਾ ਲਾ, ਨਾ ਲਾ, ਇਹਦੇ ਲੱਛਣ ਨਹੀਂ ਚੰਗੇ।
ਦਵਿੰਦਰ, ਮੈਨੂੰ ਸਮਝ ਨਹੀਂ ਆਉਂਦੀ।
ਤੈਨੂੰ ਸਮਝ ਕਿੱਥੇ ਆਉਣੀ ਭੈਣੇ, ਤੂੰ ਤੇ ਭੋਲੀ ਆ, ਤੇਰੇ ਘਰ 'ਚ ਹੀ ਸੰਨ ਲੱਗੀ ਆ ਤੇ ਤੈਨੂੰ ਖਬਰ ਹੀ ਨਹੀਂ ਕੰਨੋਂ ਕੰਨ ਕਿਤੇ।
ਚੱਲ ਛੱਡ ਇਹਨਾਂ ਗੱਲਾਂ ਨੂੰ, ਹੋਰ ਸੁਣਾ, ਕੀ ਕਰਨ ਡਿਆ ਜੋਬਨ?
ਲੈ ਭੈਣੇ, ਤੂੰ ਕਿੰਨੇ ਹੌਸਲੇ ਨਾਲ ਕਹਿਤਾ ਛੱਡ ਇਹਨਾਂ ਗੱਲਾਂ ਨੂੰ। ਜਿਹੜੀ ਸਾਡੀ ਦੀਪ ਆ ਨਾ ਦੀਪ ਆ, ਤੇਰੇ ਦੇਰ ਤੇ ਡੋਰੇ ਪਾਈ ਫਿਰਦੀ ਓ ਹੱਥਾਂ ਤੇ ਹੱਥ, ਤੇ ਤੁਹਾਨੂੰ ਪਤਾ ਹੀ ਨਹੀਂ ਆ। ਕੀ ਹੋ ਗਿਆ?
ਨਹੀਂ ਨਹੀਂ ਦਵਿੰਦਰ, ਇਦਾਂ ਦੀ ਗੱਲ ਨਹੀਂ ਹੋ ਸਕਦੀ।
ਹਾਏ ਹਾਏ ਪ੍ਰੀਤ, ਕਿਉਂ ਨਹੀਂ ਹੋ ਸਕਦੀ? ਕੁੜੇ ਮੈਂ ਨਿਆਣੀ ਆ, ਮੈਨੂੰ ਤੇ ਅੱਜ ਕਿੰਨੇ ਦਿਨ ਹੋਏ ਮੈਂ ਤੇ ਗੁੰਮ ਹੋਈ ਆ, ਮੈਂ ਤੇ ਇੰਨਾ
ਹੌਲੀ ਬੋਲ, ਤੇਰੇ ਭਾਜੀ ਸੁਣ ਲੈਣਗੇ। ਇਦਾਂ ਦੀਆਂ ਗੱਲਾਂ ਮੂੰਹ ਚੋਂ ਨਹੀਂ ਕੱਢੀ ਦੀਆਂ।
ਸੁਣਨਾ ਵਾ, ਮੈਂ ਤੇ ਇਹ ਮੂੰਹ ਚੋਂ ਜ਼ਬਾਨ ਕੱਢੀ ਨਹੀਂ ਉਦਣ ਦੀ, ਗੁੰਮ ਹੋਈ ਵੀ ਚੱਲ ਇਹਦੇ ਪਰਦੇ ਹੀ ਰਹਿ ਜਾਣ, ਪਰ ਇਹ ਕਿੱਥੇ ਟਲਦੀ ਆ? ਇਹ ਤੇ ਪਤਾ ਨਹੀਂ ਪਾਉਂਦੀ ਕੱਪੜੇ ਤੇ ਚੱਲ ਕਿੱਥੇ ਨਿਕਲ ਜਾਂਦੀ, ਕਿਤੇ ਮੇਰੀ ਮਨੇ ਨਹੀਂ ਮੈਨੂੰ ਸੁੱਤਿਆਂ ਸੱਦ ਗਈ ਆ।
ਬੁਲਾ ਨੂੰ ਕਿੱਥੋਂ ਪਤਾ ਲੱਗ ਗਿਆ। ਦਵਿੰਦਰ, ਮੈਂ ਨਹੀਂ ਮੰਨਦੀ ਇਹੋ ਜਿਹੀ ਗੱਲ।
ਨਹੀਂ ਤੂੰ
ਦੀਪ ਇੰਨੇ ਚਿਰ ਦੀ ਇੱਥੇ ਰਹਿੰਦੀ ਆ, ਨਾਲੇ ਤੁਹਾਡੇ ਤੇ ਪਰਿਵਾਰ ਦਾ ਮੈਂਬਰ ਵਾ।
ਚਲੋ।
ਕਦੇ ਸੁਣੀ ਉਹਦੀ ਕੋਈ ਗੱਲਬਾਤ?
ਤੂੰ ਮੰਨ ਚਾਹੇ ਨਾ ਮੰਨ, ਮੇਰੇ ਕੋਲ ਤੇ ਪ੍ਰੂਫ ਆ ਪ੍ਰੂਫ, ਜੇ ਆਖੇ ਤੇ ਮੈਂ ਤੈਨੂੰ ਵਿਖਾ ਦਿੰਨੀ ਆ। ਨਹੀਂ ਮੈਂ ਉਸ ਟਾਈਮ ਤੇ ਰਸੋਈ 'ਚ ਹਾਂ ਜਦੋਂ ਤੇਰੇ ਦੇਰ ਨੇ ਇਹਦੀ ਬਾਂਹ ਫੜ ਲਈ ਸੀ।
ਹਾਏ ਰੱਬਾ, ਲੱਗਦਾ ਦੀਪ ਦੇ ਕੋਲੋਂ ਨਾ ਫੋਨ 'ਚੋਂ ਵੀਡੀਓ ਡਿਲੀਟ ਨਹੀਂ ਹੋਈ ਤੇ ਦਵਿੰਦਰ ਨੇ ਤੇ ਇਹ ਗੱਲ ਨੂੰ ਹੁਣ ਬੜਾ ਤਾਂਹ ਚੁੱਕਣਾ ਵਾ। ਏਦਾਂ ਤੇ ਦੋਵਾਂ ਪਰਿਵਾਰਾਂ ਦੇ ਵਿੱਚ ਵੈਰ ਪੈ ਜਾਣਗੇ। ਹੁਣ ਕੀ ਹੋਊਗਾ?
ਕੀ ਹੋ ਗਿਆ ਵਾ? ਮੈਂ ਤੇਰੇ ਨਾਲ ਗੱਲਾਂ ਕਰਨ ਡਈ ਆ।
ਮੈਂ ਉਹ ਸੋਚਣ ਡਈ ਹਾਂ ਵੀ ਮੈਨੂੰ ਸਮਝ ਨਹੀਂ ਆਉਂਦੀ ਤੂੰ ਕਿਹੜੀ ਵੀਡੀਓ ਦੀ ਗੱਲ ਕਰਨ ਡਈ ਆ।
ਵੀਡੀਓ ਕਿਹੜੀ ਦੀ ਗੱਲ ਕਰਨ ਡਈ ਆ? ਜਿਹੜੀ ਬਣਾਈ ਮੈਂ ਆਪਣੇ ਫੋਨ 'ਚ। ਉਸ ਟਾਈਮ ਤੇ ਕਿਤੇ ਮੈਂ ਨਾ ਰਸੋਈ 'ਚ ਹੋਣੀ ਤੇ ਭੇਤ ਗੁੱਝੇ ਦੇ ਗੁੱਝੇ ਰਹਿ ਜਾਣੇ, ਢੱਕੇ ਦੇ ਢੱਕੇ ਰਹਿ ਜਾਣੇ।
ਚੱਲ ਦਵਿੰਦਰ, ਮੇਰੀ ਗੱਲ ਸੁਣ, ਵੇਖ ਜੇ ਇਦਾਂ ਦੀ ਕੋਈ ਦਵਿੰਦਰ ਨੇ ਗਲਤੀ ਕੀਤੀ ਵੀ ਹੋਊਗੀ ਨਾ, ਤੇ ਮੈਂ ਉਹਦੀ ਕੁੱਤੇ ਖਾਣੀ ਵੇਖੀ ਕਿੱਦਾਂ ਕਰਦੀ ਆ। ਸਾਡੇ ਪਰਿਵਾਰ ਨਾ ਬੜੇ ਚਿਰ ਦੇ ਆਪਸ ਵਿੱਚ ਮਿਲਦੇ ਵਰਤਦੇ ਆ, ਪਿਆਰ ਇਦਾਂ ਹੀ ਬਣਿਆ ਰਵੇ। ਗੱਲ ਬਾਹਰ ਨਿਕਲ ਗਈ ਤੇ ਜੋ ਬੰਦੀ ਵੈਰ ਪੈ ਜਾਊਗਾ, ਬੰਦਾ ਤੇ ਆਖਰ ਤੇਰਾ ਹੀ ਆ। ਪਰਿਵਾਰਾਂ 'ਚ ਵੈਰ ਪੈਣਗੇ, ਤੁਹਾਡੇ ਘਰ ਦੀ ਵੀ ਇੱਜ਼ਤ ਦਾ ਸਵਾਲ ਵਾ ਤੇ ਸਾਡੇ ਪਰਿਵਾਰ ਦੀ ਵੀ ਇੱਜ਼ਤ ਦਾ ਸਵਾਲ ਆ। ਏਦਾਂ ਕਰੀਏ, ਆਪਾਂ ਦੋਵਾਂ ਪਰਿਵਾਰਾਂ ਦੀ ਇੱਜ਼ਤ ਨੂੰ ਢੱਕ ਲਈਏ ਤੇ ਇਹਨਾਂ ਨੂੰ ਅੰਦਰੇ ਅੰਦਰ ਸਮਝਾ ਦਈਏ, ਇਹ ਗੱਲ ਬਾਹਰ ਨਾ ਨਿਕਲੇ।
ਹਾਏ ਰੱਬਾ। ਨਹੀਂ ਸਾਡੀ ਇੱਜ਼ਤ ਉਧਰ ਲੁੱਟੀ ਜਾਣ ਡਈ ਆ, ਸਾਡੇ ਘਰ ਦੀ ਇੱਜ਼ਤ, ਤੇ ਅਸੀਂ ਇਹ ਗੱਲ ਨੂੰ ਢੱਕ ਦਈਏ। ਅੱਜ ਉਹਨੇ ਬਾਂਹ ਫੜੀ ਆ, ਕੱਲ ਨੂੰ ਕੋਈ ਹੋਰ ਚੰਨ ਚਾੜ ਦੂਗਾ ਤੇ ਸਾਡਾ ਤੇ ਮੂੰਹ ਕਾਲਾ ਹੋ ਗਿਆ ਨਾ।
ਮੈਂ ਕਹਿਣ ਡਈ ਆ ਨਾ ਵੀ ਵੇਖੀ ਮੈਂ ਤੇਰੇ ਭਾਜੀ ਨੂੰ ਦੱਸਦੀ ਤੇ ਕਿੱਦਾਂ ਇਹਦੀ ਕੁੱਤੇ ਖਾਣੀ ਕਰਦਾ ਵਾ, ਮਾਫੀ ਵੀ ਮੰਗਾਵਾਂਗੇ ਪਰ ਇਹ ਗੱਲ ਬਾਹਰ ਨਾ ਨਿਕਲੇ।
ਵੇਖ ਪ੍ਰੀਤ, ਜੇ ਉਹ ਸੱਚੀ ਸੀ ਨਾ ਤੇ ਜਾ ਕੇ ਆਪਣੀ ਸੱਸ ਨਾਲ ਗੱਲ ਕਰਦੀ ਹੈ। ਉਹ ਤੇ ਮੈਂ ਵੀਡੀਓ ਬਣਾ ਲਈ ਤੇ ਗੱਲ ਕਰਤੀ, ਇਹਨੇ ਤਾਂ ਘਰ ਦੇ ਜੀ ਨਾਲ ਕਿਸੇ ਨਾਲ ਗੱਲ ਹੀ ਨਾ ਕੀਤੀ।
ਮੇਰੀ ਗੱਲ ਸੁਣ, ਹੁਣ ਇਹਨਾਂ ਗੱਲ ਨੂੰ ਢੱਕ ਲਾ।
ਗੱਲ ਢੱਕੀ ਹੀ ਮੈਨੂੰ ਤੇ ਹਫਤਾ ਹੋ ਗਿਆ ਵਾ ਅੰਦਰ ਹੀ ਗੁੰਮ ਸੁੰਗ ਪੀਂਦੀ ਨੂੰ ਵੀ ਮੈਂ ਨਾ ਹੀ ਤੁਸ ਕਲਾਂ, ਪਰ ਇਹ ਜਨਾਨੀ ਹੱਦੋਂ ਬਾਹਰ ਹੀ ਜਾਣ ਡਈ, ਮੇਰੇ ਕਹਿਣੇ ਤੋਂ ਬਾਹਰ ਜਾਣੀ। ਮੇਰੇ ਕਹਿੰਦਿਆਂ ਕਹਿੰਦਿਆਂ ਪਾਇਆ ਕੁੜੀ ਨੂੰ ਲੀੜੇ ਤੇ ਨਾਲ ਲੈ ਕੇ ਤੁਰ ਪਈ ਆ, ਨਿਆਣੀ ਨੂੰ ਲੈ ਕੇ ਤੁਰ ਪਈ, ਸਿਆਣੀ ਨੂੰ ਲੈ ਕੇ ਜਾਵੇ, ਸਾਨੂੰ ਵੀ ਪਤਾ ਲੱਗਾ ਵਾ ਕਿੱਥੇ ਗਈ ਕਿੱਥੇ ਨਹੀਂ। ਨਹੀਂ ਕੱਲ ਨੂੰ ਇਹੋ ਜੀ ਕਿਤੇ ਨਿਕਲ ਗਈ ਤੇ ਆ ਕੁੜੀਆਂ ਕੁੜੀਆਂ ਮੇਰੇ ਜੋਗੀਆਂ ਰਹਿ ਜਾਣੀਆਂ ਵਾ।
ਨਹੀਂ ਨਹੀਂ ਦਵਿੰਦਰ, ਏਦਾਂ ਦੀ ਨਹੀਂ ਆ ਉਹ, ਕਿਤੇ ਨਹੀਂ ਜਾਣਾ ਉਹਨੇ।
ਬੜਾ ਤੈਨੂੰ ਪਤਾ ਏਦਾਂ ਦੀ ਨਹੀਂ ਆ, ਜਦੋਂ ਤੈਨੂੰ ਮੈਂ ਵੜਦੀ ਹਾਂ ਵੀ ਨਾ ਕੰਮ ਤੇ ਲਾ, ਮੈਨੂੰ ਪਤਾ ਸੀ ਇਹਦੇ ਲੱਛਣਾਂ ਦਾ। ਲਿਪਸਟਿਕਾਂ ਲਾ ਲਾ ਤੇ ਤੇਰੇ ਘਰ ਆਉਂਦੀ ਸੀ, ਪੋਨੀਆਂ ਕਰ ਕਰ ਆਉਂਦੀ। ਨਹੀਂ ਇਹਨੂੰ ਕਾਹਦੇ ਸੌਂਕ ਚੜੇ ਸੀ?
ਮੇਰੀ ਗੱਲ ਸੁਣ, ਠੰਡੀ ਹੋ, ਠੰਡ ਰੱਖ, ਕਿਉਂ ਇੰਨਾ ਗੁੱਸਾ ਕਰਨ ਡਈ?
ਠੰਡੀ ਕਿੱਦਾਂ ਹੋ ਜਾ, ਸਾਡੇ ਘਰ ਅੱਗ ਲੱਗੀ ਆ, ਹੈ ਕਪੱਤ ਪਿਆ ਪੂਰਾ।
ਮੇਰੀ ਗੱਲ ਸੁਣ, ਜੇ ਕੋਈ ਗੱਲਬਾਤ ਹੋਈ ਵੀ ਹੋਈ ਨਾ, ਉਹਦੇ 'ਚ ਦੀਪ ਦੀ ਕੋਈ ਗਲਤੀ ਨਹੀਂ, ਸਾਰੀ ਗਲਤੀ ਰਵਿੰਦਰ ਦੀ ਆ। ਤੇ ਵੇਖੀ ਇਹਨੂੰ ਮੈਂ ਕਿੱਦਾਂ ਪੁੱਛਦੀ ਆ।
ਪੜਦਾ ਨਾ ਤੂੰ ਪੜਦਾ ਨਾ ਪਾ, ਕੱਲੇ ਵਰਿੰਦਰ ਦਾ ਕਸੂਰ ਨਹੀਂ ਆ, ਇਹਦਾ ਵੀ ਨਾਲ ਹੀ ਕਸੂਰ ਆ। ਗੱਲਾਂ ਕਰਦੀ ਮਹਾਂ ਕਜੇ। ਮੈਂ ਤੈਨੂੰ ਆਨੀ ਅਜੇ ਵੀ ਜੇ ਕਿਤੇ ਹੁਣ ਕੰਮ ਤੇ ਵਾਲ ਲਈ ਨਾ ਤੇ ਮੇਰੇ ਤੋਂ ਬੁਰਾ ਕੋਈ ਨਹੀਂ, ਬੰਦੇ ਮਰਨ ਮਰਾਉਣ ਤੱਕ ਗੱਲ ਚੱਲ ਜਾਣੀ ਆ। ਤੇ ਮੈਂ ਹੁਣ ਇਹ ਭੇਤ ਖੁੱਲਣੇ ਆ, ਮੈਂ ਰਹਿਣ ਨਹੀਂ ਦੇਣੇ, ਛੁਪੇ ਨਹੀਂ ਰਹਿਣ ਦੇਣੇ। ਜੇ ਤੇ ਹੁਣ ਪਰਦੇ ਯਾਰ ਕਰਨੇ ਆ। ਮੈਨੂੰ ਤੇ ਉਦੋਂ ਦੀ ਅੱਗ ਲੱਗੀ, ਮੈਂ ਤੇ ਚੁੱਪ ਕੀਤੀ ਹਾਂ, ਮੈਂ ਹਾਂ ਕਿਤੇ ਕਰੂ ਤੇਰੇ ਨਾਲ ਕਰੂਗੀ।
ਮੇਰੀ ਗੱਲ ਸੁਣ, ਵੇਖ, ਪਰਦੇ ਜ਼ਾਹਰ ਕੀਤਿਆਂ ਵੀ ਕੁਛ ਨਹੀਂ ਹੋਣਾ। ਸਾਡੇ ਪਰਿਵਾਰ ਵਾ, ਸਾਡੇ ਪਰਿਵਾਰ ਬਦਨਾਮ ਹੋਣੇ ਆ। ਪਿੰਡ 'ਚ ਲੋਕੀ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਬਣਾਉਣਗੇ। ਚਲੋ ਕੁਛ ਦੇਣ ਕੋ ਜੇ ਕੋਈ ਗਲਤੀ ਹੋ ਵੀ ਗਈ ਆ ਨਾ, ਤੇ ਉਹਨੂੰ ਮਾਫ ਕਰ ਦੇ। ਉਹਨੇ ਅੱਗੇ ਤਾਂ ਕਦੀ ਏਦਾਂ ਦੀ ਕੋਈ ਗਲਤੀ ਨਹੀਂ ਨਾ ਕੀਤੀ।
ਕਿੱਦਾਂ ਮਾਫ ਕਰਦਾ? ਦੱਸਿਆ ਉਹਨੇ ਘਰ ਦੇ ਕਿਸੇ ਜੀ ਨੂੰ? ਹੁਣ ਜੇ ਪਤਾ ਲੱਗ ਗਿਆ ਨਾ ਜੋਬਨ ਨੂੰ, ਤੇ ਸਾਡੇ ਤਾਂ ਇੱਥੇ ਸਿਰ ਪਾਟਣੇ ਹੀ ਬੰਦਿਆਂ ਦੇ, ਮੈਂ ਤੈਨੂੰ ਦੱਸਤਾ ਹੀ, ਬੰਦੇ ਮਰਵਾਉਣ ਵਾਲਾ ਕੰਮ ਹੀ ਓ।
ਹਾਏ ਰੱਬਾ, ਇਹਨੂੰ ਆਫਤ ਨੂੰ ਕਿੱਥੋਂ ਪਤਾ ਲੱਗ ਗਿਆ? ਮੈਂ ਦੀਪ ਨੂੰ ਵੱਢਿਆ ਵੀ ਸੀ ਵੀ ਵੀਡੀਓ ਕਿਸ ਤਰ੍ਹਾਂ ਡਿਲੀਟ ਕਰ ਦੇ, ਅੱਗ ਲਾ ਦਿੰਦੀ, ਫੋਨ ਨੂੰ ਹੀ ਸੁੱਟ ਦਿੰਦੀ ਕਿਤੇ। ਸਾਰੀ ਉਮਰ ਦੀ ਇਹਨੇ ਮੱਥੇ ਦੇ ਕਾਲ ਖਲਾ ਦੇਣੀ। ਬੰਦਿਆਂ ਤੱਕ ਗੱਲ ਪਹੁੰਚ ਗਈ। ਉਹਨਾਂ ਨਾਲ ਤੇ ਜਿਹੜਾ ਵੈਰ ਪੈਣਾ ਪੈਣਾ ਹੀ ਆ, ਇਹਨਾਂ ਨੇ ਤੇ ਰਵਿੰਦਰ ਨੂੰ ਹੀ ਨਹੀਂ ਛੱਡਣਾ। ਹਾਏ ਰੱਬਾ, ਹੁਣ ਕੀ ਹੋਊਗਾ?